ਪਹਿਲੀ ਵਾਰ ਅਬੋਹਰ ਆਇਆ ਮੈਂ, ਪਰ ਮੁੜ ਗਏ ਬਾਰ-ਬਾਰ ਬਾਈਪਾਸ ਹੀ, ਕਿਉਂਕਿ ਅਸੀਂ ਜਾਣਾ ਜੌਂਡੀਅਰ ਦੀ ਏਜੰਸੀ। ਇਹ ਪੁਲ ਤੋਂ ਬਾਈ ਨੇ ਦੱਸਿਆ ਸੀ ਐਡਰੈਸ ਵੀ ਆਹ ਪੁਲ ਪਾਰ ਕਰਕੇ ਦੂਜਾ ਪੁਲ ਚੜ੍ਹਨਾ ਨਹੀਂ ਹੈਗਾ, ਉਹਦੇ ਹੇਠਾਂ ਹੀ ਏਜੰਸੀ ਹੈ। ਅਬੋਹਰ ਦਾ ਵੀ ਬਈ ਬੜਾ ਸ਼ਾਨਦਾਰ ਬਣਿਆ ਹੋਇਆ, ਸੋਹਣਾ ਬਾਈਪਾਸ ਬਣਿਆ ਹੋਇਆ ਬਾਈ। ਅਬੋਹਰ ਵਾਲਿਓ, ਪਹਿਲੀ ਵਾਰੀ ਤੁਹਾਡੇ ਸ਼ਹਿਰ ਆਇਆ ਬਾਈ, ਲੁੱਕ ਤਾਂ ਵਧੀਆ ਹੈਗੀ ਆ। ਆ ਕੀ ਆ? ਆਲਫਾ ਰੈਸਟੋਰੈਂਟ ਆ ਇਹ, ਰਾਮ ਐਗਰੋ ਇੰਡਸਟਰੀ। ਨਹੀਂ, ਉਹ ਪੁਲ ਦੇ ਥੱਲੇ ਹੋ। ਇਹ ਆ ਗਈ ਰਾਮ ਐਗਰੋ ਇੰਡਸਟਰੀ। ਇਹ ਬਣਾਉਂਦੇ ਹੋਣਗੇ ਸਮਾਨ ਖੇਤੀਬਾੜੀ ਦਾ ਕੁਛ। ਆਹ ਘਰ ਵੇਚਦੇ ਆ, ਮੈਂ ਕਹਿੰਦਾ ਬਣਾ ਕੇ ਉਹ। ਹਾਂ, ਉਹ ਇਹ ਘਰਾਂ 'ਚ ਰੱਖਦੇ ਆ ਲੋਕ, ਸ਼ੌਂਕੀ ਲੋਕ ਪਾਰਕਾਂ ਦੇ ਵਿੱਚ ਰੱਖਦੇ ਆ। ਆ ਗਿਆ A S Kalsi agro works. ਆ ਹੈਗੀਆਂ ਪੱਠੇ ਵੱਢਣ ਵਾਲੀਆਂ ਮਸ਼ੀਨਾਂ, ਕੁਤਰਾ ਕਰਕੇ ਸਿੱਧਾ ਟਰਾਲੀ। ਸੀਤੋ ਤੇ ਗੁੰਨੋ ਦੋਨੇ ਖੱਬੇ ਪਾਸੇ ਨੂੰ, ਮਲੋਟ ਸੱਜੇ ਪਾਸੇ ਸਿੱਧਾ। ਤੇ ਆਪਾਂ ਜਾਣਾ John Deere. Roshan Lal enclave, ice blue family restaurant and bar. ਸੋਹਣਾ ਯਾਰ ਆਸਾ ਆਸਾ ਪਾਸਾ ਅਬੋਹਰ ਦਾ ਬਾਈ। ਅਬੋਹਰ ਵਾਲਿਓ, ਸੋਹਣਾ ਸ਼ਹਿਰ ਆ ਬਾਈ। ਹੁਣ ਅੰਦਰ ਜਾਣਾ ਤਾਂ ਨਸੀਬ ਨਹੀਂ ਹੋਣਾ ਹਨਾ ਸਿਟੀ 'ਚ, ਕਿਉਂਕਿ ਸਾਡੀ ਜਿੱਥੇ ਤੱਕ ਡਿਊਟੀ ਆ, ਸਾਨੂੰ ਫਿਰ ਲਾਲਚ ਆ ਵੀ ਲਾਹ ਕੇ ਹੁਣ ਪੰਜ ਤਾਂ ਵੱਜ ਗਏ, ਜੇ ਲਾਹ ਲੈਣ ਜਾ ਰਹਿਮਤ ਨਾਲ ਅਸੀਂ ਘਰੇ ਵੜਦੇ ਹੋਈਏ, ਫਿਰ ਕੱਲ੍ਹ ਨੂੰ ਅਗਲੀ ਲੋਕੇਸ਼ਨ ਦਾ ਮਾਲ ਲਾਉਣ ਜਾਣਾ। ਬਲੌਗ ਲਈ ਬਣਾਉਣਾ। ਹਾਂ ਲਓ ਜੀ ਮਿੱਤਰੋ ਪਿਆਰਿਓ, ਪਹੁੰਚ ਗਿਆ ਪਹਿਲੀ ਲੋਕੇਸ਼ਨ ਤੇ। ਇਹਨਾਂ ਦਾ ਲੋਡਰ ਸੀਗਾ, ਇਹਨੂੰ ਹੁਣ ਲਾਹ ਕੇ ਫਿਰ ਅੱਗੇ ਵਾਲੀ ਡਿਲੀਵਰੀ ਕਰਾਂਗੇ ਆਪਾਂ ਕੱਲ੍ਹ ਨੂੰ। ਆਪਾਂ ਨੂੰ ਵੈਸੇ ਮਲੋਟ ਕਿਹਾ ਸੀ, ਇਹਨਾਂ ਦਾ ਹੀ ਅਬੋਹਰ ਹੈਗਾ ਤੇ ਇੱਥੇ ਲਾਉਣ ਲੱਗੇ ਆ। ਇੱਥੇ ਬੈਠੇ ਸੀ ਆਪਾਂ ਅਬੋਹਰ ਜੌਂਡੀਅਰ ਦੀ ਏਜੰਸੀ 'ਚ। ਇਹਨਾਂ ਦਾ ਇੱਕ ਪਾਰਟ ਲੋਡ ਲੈ ਕੇ ਆਏ ਸੀ ਆਪਾਂ ਲੋਡਰ। ਇਹ ਵੀਰ ਹੋਣੀ ਨੇ, ਬਹੁਤ ਵਧੀਆ ਇਨਸਾਨ ਨੇ ਬਈ। ਇੱਦਾਂ ਦੀ ਰਿਸਪੈਕਟ ਵੈਸੇ ਗੱਡੀ ਵਾਲਿਆਂ ਨੂੰ ਡਿਜ਼ਰਵ ਤਾਂ ਕਰਦੇ ਹੁੰਦੇ ਆ, ਪਰ ਸਾਡਾ ਕਿਤੇ ਉਹ ਜਿਹੜੀ ਡਿਜ਼ਰਵ ਕਰਦੇ ਆ ਉਹ ਰਿਸਪੈਕਟ ਕਿਤੇ ਕਿਤੇ ਮਿਲਦੀ ਆ। ਇਸੇ ਲਈ ਇਹ ਕਲਿੱਪ ਬਣਾ ਰਿਹਾ ਵੀ ਬੰਦਿਆਂ ਨੇ ਬਹੁਤ ਰੂਹ ਤੋਂ ਪਾਣੀ ਧਾਣੀ ਤੋਂ ਲੈ ਚਾਹ ਪਾਣੀ ਰੋਟੀ ਪਾਣੀ ਵੀ ਸਭ ਕੁਛ, ਇੱਕ ਪੁੱਛ ਲੈਣਾ ਹੀ ਬਹੁਤ ਵੱਡੀ ਗੱਲ ਹੁੰਦੀ ਆ। ਅਤੇ ਇਹ ਬਾਕੀਆਂ ਲਈ ਆ, ਜਿੱਥੇ ਜਿੱਥੇ ਵੀ ਜਾਂਦੇ ਆ ਵੀ ਹੈ ਇਨਸਾਨ ਹੀ ਹੁੰਦਾ ਗੱਡੀ ਵਾਲਾ ਵੀ। ਅਤੇ ਬਾਕੀ ਵੀਰਾਂ ਕੋਲੇ ਬਹਿ ਕੇ ਵਧੀਆ ਲੱਗਿਆ।
ਬਈ ਤੁਸੀਂ ਵੀ ਸਾਰਾ ਦਿਨ ਸੜਕਾਂ ਤੇ ਰਹਿਣਾ ਜੀ, ਚਾਹ ਪਾਣੀ ਨਾ ਪੁੱਛਾਂਗੇ ਤਾਂ।
ਹਾਂਜੀ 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 ਬਿਲਕੁਲ ਵੀਰੇ, ਬਿਲਕੁਲ। ਆਹ ਜਿਹੜਾ ਲੋਡਰ ਲੈ ਕੇ ਆਂਦਾ ਸੀਗਾ ਇਹ ਲੈ ਗਿਆ, ਅਤੇ ਹੁਣ ਚੱਲੇ ਆ ਅਗਲੀ ਡਿਲੀਵਰੀ ਲਈ। ਹੁਣ ਇੱਕ ਵਾਰ ਪਿੰਡ ਚੱਲਾਂਗੇ, ਫੇਰ ਅਗਲਾ ਮਾਲ ਲਾ ਕੇ ਆਵਾਂਗੇ। ਆਹ ਰਹਿ ਗਿਆ। ਇਹ ਵੀਰਾਂ ਦੀ ਹੈਗੀ ਜੌਂਡੀਅਰ ਦੀ ਏਜੰਸੀ, ਮੇਨ ਰੋਡ ਦੇ ਉੱਤੇ ਆ ਤੇ ਵਧੀਆ ਬੰਦਿਆਂ ਨੇ ਸੇਵਾ ਪਾਣੀ ਕਰਿਆ ਯਾਰ। ਜਿਹੜਾ ਇਹ ਸਰਕਲ ਦਾ ਬੰਦਾ ਹੈਗਾ ਹਨਾ, ਆਹ ਜਿਹੜਾ ਮੇਨ ਰੋਡ ਜਾਂਦਾ ਹੈਗਾ ਤੁਹਾਡਾ ਬਠਿੰਡੇ ਵਾਲਾ ਹਨਾ, ਮਲੋਟ ਵਾਲਾ, ਜਿਹੜੇ ਏਰੀਏ ਦੇ ਬੰਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ। ਵੈਸੇ ਫਰੰਟ ਉੱਧਰਲੀ ਸਾਈਡ ਆ। ਇਹਨਾਂ ਦੇ ਆਪਾਂ ਲੋਡਰ ਲਾ ਆ ਜੌਂਡੀਅਰ ਦੀ ਏਜੰਸੀ ਹੈਗੀ ਵੀਰਾਂ ਦੀ, ਇਹਨਾਂ ਦੇ ਆਪਾਂ ਲੋਡਰ ਲਾਇਆ ਸੀ ਹਨਾ। ਤੇ ਇਹ ਜਿਹੜਾ ਆਪਣਾ ਸਿੱਧਾ ਆਹ ਮਲੋਟ ਵਾਲਾ ਰੋਡ ਜਾਂਦਾ ਹੈਗਾ, ਇਹ ਪੁਲ ਦੇ ਨਾਲ ਆ ਥੱਲੇ। ਤੇ ਆਪਣਾ ਵੀ ਦਿਲ ਖੁਸ਼ ਹੋਇਆ, ਬੰਦੇ ਬਹੁਤ ਵਧੀਆ ਨੇ। ਤਕੜਾ ਤਾਂ ਦੁਨੀਆ ਪਰੇ ਤੋਂ ਪਰੇ ਪਈ ਆ, ਪਰ ਦਿਲ ਕੱਢਣਾ ਬਹੁਤ ਔਖਾ ਹੁੰਦਾ। ਬੰਦਿਆਂ ਨੇ ਯਾਰ ਸੇਵਾ ਵਾਲੇ ਵੱਟ ਕੱਢਤੇ। ਹਜੇ ਵੀ ਬਾਈ ਰੋਕ ਰਹੇ ਸੀ ਵੀ ਯਾਰ ਸ਼ਾਮ ਨੂੰ ਬੈਠੋ, ਆਪਾਂ ਬੈਠਾਂਗੇ। ਮੈਂ ਕਿਹਾ ਨਹੀਂ ਵੀਰਿਆ, ਹੁਣ ਪਿੰਡ ਨੂੰ ਜਾਣਾ ਹਨਾ। ਜਿੰਨੇ ਵੀ ਵੀਰ ਮੇਰੇ ਜੌਂਡੀਅਰ ਦੇ ਸ਼ੌਕੀਨ ਆ, ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ ਯਾਰ, ਦਿਲ ਤੋਂ ਖੁਸ਼ ਹੋ ਕੇ ਬਣਾ ਰਿਹਾ। ਬੰਦੇ ਬਹੁਤ ਵਧੀਆ ਨੇ। ਹਲੇ ਬਾਈ ਨੂੰ ਮੈਂ ਮਿਲ ਨਹੀਂ ਸਕਿਆ, ਜਿਹੜਾ ਬਾਈ ਜੀ ਨਾਲ ਮੇਰੀ ਗੱਲ ਹੋਈ ਆ, ਤੇ ਉਹ ਬਾਹਰ ਸੀਗੇ ਕਿਤੇ ਜਿਹੜੇ ਓਨਰ ਆ, ਤੇ ਸਟਾਫ ਨੂੰ ਮਿਲਿਆ, ਮੈਂ ਕਹਿੰਦਾ ਧੰਨ ਧੰਨ ਕਰਾਤੀ। ਜਿਹੜਾ ਵੀ ਕੋਈ ਵੀਰ ਮੇਰਾ ਜੌਂਡੀਅਰ ਖਰੀਦਣਾ ਚਾਹੁੰਦਾ, ਇਹਨਾਂ ਦੀਆਂ ਦੋ ਏਜੰਸੀਆਂ ਨੇ, ਇੱਕ ਬਾਈ ਉਹਨਾਂ ਦੀ ਅਬੋਹਰ ਆ, ਦੂਜੀ ਬਾਪੂ ਜੀ ਕਿੱਥੇ ਆ ਏਜੰਸੀ ਆਪਣੀ?
ਮਲੋਟ ਮਲੋਟ
ਮਲੋਟ। ਉਹਦਾ ਐਡਰੈਸ ਕਿੱਥੇ ਆ?
ਉਹ ਐਡਰੈਸ ਇਹੀ ਹੈ।
ਨਹੀਂ ਨਹੀਂ, ਜਗ੍ਹਾ ਕਿਹੜੇ ਰੋਡ ਤੇ?
ਇਹ ਬਠਿੰਡਾ ਰੋਡ ਤੇ, ਮੋਲ ਕੋਲੇ, ਮੋਲ ਕੋਲੇ, ਮੋ ਮੋਲ ਕੋਲੇ।
ਬਠਿੰਡਾ ਰੋਡ ਤੇ। ਇਹ ਨੇ ਬਾਪੂ ਜੀ ਇਹਨਾਂ ਦੀ ਆ ਏਜੰਸੀ, ਤੇ ਇਹਨਾਂ ਦੀਆਂ ਦੋ ਏਜੰਸੀਆਂ ਨੇ ਵੀਰੋ। ਜਿਹਨੇ ਵੀ ਕਿਸੇ ਨੇ ਜੌਂਡੀਅਰ ਦਾ ਪਲਾਨ ਬਣਦਾ ਟਰੈਕਟਰ ਦਾ, ਇੱਕ ਤਾਂ ਇਹ ਅਬੋਹਰ ਹੈਗੀ ਆ ਹਨਾ ਮੇਨ ਰੋਡ ਦੇ ਉੱਤੇ ਹੀ, ਤੇ ਉਹ ਦੂਜੀ ਏਜੰਸੀ ਇਹਨਾਂ ਦੀ ਮਲੋਟ ਆ, ਉਹ ਵੀ ਮੇਨ ਰੋਡ ਦੇ ਉੱਤੇ ਆ।
ਉਹ ਵੀ ਮੇਨ ਰੋਡ ਤੇ, ਬਠਿੰਡਾ ਰੋਡ ਤੇ।
ਜ਼ਰੂਰ ਦਰਸ਼ਨ ਦਿਓ, ਬੰਦੇ ਬਹੁਤ ਵਧੀਆ ਨੇ ਬਾਈ ਹੁਣੀ। ਠੀਕ ਆ ਬਾਈ, ਧੰਨਵਾਦ। ਗੱਡੀ ਲਾ ਕੇ ਆ ਗਏ ਅਸੀਂ, ਹੁਣ ਰੋਡ ਤੇ ਚੜ੍ਹਨਾ ਸੀ, ਇੱਥੇ ਸਾਹਿਬ ਖੜੇ ਆ। ਸਾਹਿਬ ਨੇ ਗੱਡੀ ਰੋਕ ਲਈ, ਕਹਿੰਦੇ ਵੀ ਜਾਓ ਤੁਸੀਂ ਉਧਰਲੀ ਟ੍ਰੈਫਿਕ ਰੋਕਦੇ ਆ। ਆਹ ਦੇਖੋ ਸਾਹਿਬ ਖੜੇ। ਲਓ ਜੀ ਹੱਸਦੇ ਆ, ਇਹ ਤਾਂ ਵਿਚਾਰਾ ਦਰਵੇਸ਼ ਰੋਡ ਤੇ ਖੜਾ ਸੀ, ਊਈਂ ਦਿਲ ਕਰਿਆ ਕਲਿੱਪ ਬਣਾ ਲਿਆ। ਉਹ ਬਾਈਆਂ ਦੀ ਜੌਂਡੀਅਰ ਵਾਲਿਆਂ ਦੀ ਏਜੰਸੀ ਤੇ ਉੱਥੋਂ ਤੁਰੇ ਆ। ਵਿਹਲੇ ਤਾਂ ਘੰਟੇ ਦੇ ਹੋਏ ਹੋਏ ਆ ਬਾਈ ਯਾਰ, ਬਾਹਲੇ ਦਿਲਦਾਰ ਬੰਦੇ ਸੀ, ਉੱਠਣ ਹੀ ਨਹੀਂ ਸੀ ਦੇ ਰਹੇ। ਫਿਰ ਮੈਂ ਕਿਹਾ ਯਾਰ ਹੁਣ ਘਰੇ ਜਾਣਾ ਬਾਈ, ਵੀ ਸਾਨੂੰ ਵੀ ਲਾਲਚ ਹੁੰਦਾ ਪੰਦਰਾਂ ਵੀਹ ਦਿਨ ਹੀ ਜਾ ਕੇ ਘਰੇ ਡਿੱਗੀਏ ਹਨਾ। ਫੇਰ ਮਸਾਂ ਇਜਾਜ਼ਤ ਲਈ ਆ। ਲਓ ਜੀ ਅਬੋਹਰ ਤੋਂ ਤੁਰ ਕੇ ਆਹ ਇੱਕ ਅੱਡਾ ਜਿਹਾ ਆਇਆ, ਹੁਣ ਜਗ੍ਹਾ ਪਤਾ ਨਹੀਂ ਕਿਹੜੀ ਆ ਇਹ। ਆਹ ਇੱਕ ਗੁਰੂ ਘਰ ਆ ਇੱਥੇ ਰੋਡ ਦੇ ਉੱਤੇ,
ਇੱਥੇ ਲਿਖਿਆ ਹੋਣਾ।
ਗੁਰਦੁਆਰਾ ਸਾਹਿਬ ਬੱਲੂਆਣਾ, ਬੱਲੂਆਣਾ, ਇਹ ਬੱਲੂਆਣਾ ਤਿਆਰ ਹੋ ਰਹੀ ਹੈ ਬਿਲਡਿੰਗ, ਤੇ ਆਹ ਪੁਲ ਦਾ ਕੰਮ ਚੱਲ ਰਿਹਾ।
ਆਏ ਇਸ ਵਾਸਤੇ ਦੀ ਪਹਿਲੀ ਵਾਰ ਆ ਨਾ, ਤਾਂ ਕਰਕੇ ਹਾਂ, ਜਾਂ ਫਿਰ ਉਹ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ, ਪਹਿਲਾਂ ਦੀ ਹੋਊ, ਕਿਉਂਕਿ ਨਾਲ ਨਾਲ ਕੰਧ ਦੇ ਨਾਲ ਨਾਲ ਤਾਂ ਦੋ।
ਨਾਲ ਵੀ ਗੁਰਦੁਆਰਾ ਥੋੜਾ ਜਿਹਾ।
ਬਾਕੀ ਭਾਈ ਪਤਾ ਨਹੀਂ, ਹਰੇਕ ਪਿੰਡਾਂ ਦੇ ਅਲੱਗ-ਅਲੱਗ ਰੂਲ ਹੁੰਦੇ ਆ। ਆ ਰਹੇ ਆ ਹੁਣ ਅਸੀਂ ਬਠਿੰਡੇ ਵਾਲੇ ਰੋਡ ਤੇ। ਹੁਣ ਪਤਾ ਨਹੀਂ ਲੱਗ ਰਿਹਾ ਵੀ ਮੂਹਰੇ ਸ਼ਹਿਰ ਕਿਹੜਾ ਹੋਣਾ, ਕਿਉਂਕਿ ਅੰਦਾਜ਼ੇ ਦੇ ਨਾਲ ਉੱਥੋਂ ਐ ਸੀ ਵੀ ਮਲੋਟ ਸ਼ਾਇਦ ਨੇੜੇ ਹੀ ਹੋਊ, ਪਤਾ ਨਹੀਂ। ਆਹ ਬੋਰਡ ਲਿਖਿਆ ਹੋਇਆ ਹਜੇ ਮਲੋਟ ਚੌਦਾਂ ਕਿਲੋਮੀਟਰ ਆ ਜੀ, ਸੱਠ ਬਠਿੰਡਾ ਆ।
ਸੱਠ ਕਿਲੋਮੀਟਰ ਬਠਿੰਡਾ।
ਹੁਣ ਨਿੱਕੇ ਨੇ ਕੋਈ ਗੱਲ ਕਰਨੀ ਸੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਦਾ। ਤੁਹਾਨੂੰ
ਇਹ ਕਿਹੜੀ ਸਤਿ ਸ੍ਰੀ ਅਕਾਲ ਹੈ?
ਇਹ ਹੈਗੀ ਆ ਜੀ ਗੱਡੀ ਚਲਾਉਂਦੇ ਚਲਾਉਂਦੇ ਜਿਹੜਾ ਆਪਾਂ ਬੁਲਾਉਂਦੇ ਆ ਮਾਮਿਆਂ ਨੂੰ।
ਅੱਧ ਵਿਚਾਲੇ ਵਾਲੀ, ਅੱਧ ਵਿਚਾਲੇ ਵਾਲੀ ਸਤਿ ਸ੍ਰੀ ਅਕਾਲ ਹੈਂ ਬਾਈ।
ਆਹੋ।
ਯਾਰ ਸਾਨੂੰ ਵੀ ਸਬਸਕ੍ਰਾਈਬ ਕਰਿਆ ਕਰੋ, ਹੈਲਪ ਕਰੋ ਥੋੜੀ ਜੀ, ਫਿਰ ਯਾਰ ਦਿਲ ਕਰਦਾ ਹਨਾ ਵੀਡੀਓ ਬਣਾਉਣ ਨੂੰ।
ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਤੁਹਾਨੂੰ ਪਤਾ ਵੀਰੋ ਸਾਫ ਸੁਥਰੀ ਵੀਡੀਓ ਬਣਾਈ ਦੀ ਹੈ ਯਾਰ, ਕਿਉਂਕਿ ਮੈਨੂੰ ਪਤਾ ਪੇਜ ਤੇ ਮੈਨੂੰ ਬਹੁਤ ਭੈਣਾਂ, ਮਾਤਾਵਾਂ, ਬਹੁਤ ਲੇਡੀਜ਼ ਵੀਡੀਓ ਦੇਖਦੀਆਂ ਨੇ, ਜਦੋਂ ਲਾਈਕ ਆਉਂਦੇ ਆ ਹਨਾ, ਮੈਨੂੰ ਪਤਾ ਲੱਗਦਾ ਨੋਟੀਫਿਕੇਸ਼ਨ ਤੋਂ।
ਹਾਂਜੀ, ਓਰੀਜਨਲ ਸਾਰਾ ਕੁਝ। ਹਾਂਜੀ, ਭੈਣਾਂ ਮਾਵਾਂ ਜੋ ਵੀ ਦੇਖਦੇ ਸਭ ਲਾਇ ਦੀ ਗੱਲ
ਹਾਂ, ਇਸ ਕਰਕੇ ਬੜੀ ਸਾਫ ਸੁਥਰੀ ਵੀਡੀਓ ਬਣਾਈ ਦੀ ਆ। ਸੋ ਵੀਰ ਬਣ ਕੇ ਨਾ ਸਾਰੇ YouTube ਤੇ Instagram ਤੇ ਵੀ ਹੈਲਪ ਕਰੋ।
ਖੇਚਲ ਕਰੋ ਮਾੜੀ, ਕਿਰਪਾ ਕਰੋ, ਉਹ ਮਹਾਰਾਜ ਦੀ ਰੰਗ।
ਹਾਂ ਬਿਲਕੁਲ ਬਿਲਕੁਲ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਅੰਗਰੇਜ਼ੀ ਚ ਵੀ ਪੰਜਾਬੀ ਚ ਵੀ।
ਰਾਤ ਨੂੰ ਸਵਾ ਸੱਤ ਵਜੇ ਕਿਹੜੀ ਗੁੱਡ ਮਾਰਨਿੰਗ ਹੋ ਗਈ ਓਏ। ਇਹ ਹੁਣ ਨਿੱਕਾ ਬਾਈ, ਇਹਦਾ ਹੁਣ ਦਿਨ ਚੜਿਆ ਜੀ, ਕਿਉਂਕਿ ਰਾਤ ਨੂੰ ਇਹਨੇ ਡਿਊਟੀ ਲਾਉਣੀ ਹੁੰਦੀ ਆ।
ਹੁਣ ਤੇ ਆ ਉੱਠਿਆ ਮਾਰੀ
ਆਹ ਕੋਈ ਨਾਕਾ ਹੈ ਜੀ ਮੈਨੂੰ ਲੱਗਦਾ।
ਮਾਰਨਿੰਗ ਵੀ ਨਾਲ ਹੀ ਆ,
ਚਲੋ ਬਾਅਦ ਚ ਬਣਾਉਣਾ ਕਲਿੱਪ ਦੇਖ।
ਕੋਈ ਨਹੀਂ ਨਾ ਕਿਹੜੀ ਗੱਲ
ਪਹਿਲੀ ਵਾਰ ਆਇਆ, ਇੰਨਾ ਤਾਂ ਪਤਾ ਆਪਾਂ ਨੂੰ ਵੀ ਇਹ ਜਿਹੜਾ ਏਰੀਆ ਹੈਗਾ, ਜਿੱਦਾਂ ਅਬੋਹਰ ਦਾ ਹੋ ਗਿਆ, ਮਲੋਟ ਹੋ ਗਿਆ, ਮੁਕਤਸਰ ਸਾਹਿਬ ਹੋ ਗਿਆ, ਤੇ ਇਹਨਾਂ 'ਚ ਵੀ ਮਤਲਬ ਪੈਲੀਆਂ ਇੱਧਰ ਨੂੰ ਖੁੱਲੀਆਂ ਨੇ ਹਨਾ।
ਟੈਂ ਵਾਲੀ ਪਿੰਡ
ਤੇ ਇੱਕ ਚੀਜ਼ ਹੋਰ ਦੇਖੀ ਆ, ਤਕਰੀਬਨ ਘਰ ਦੂਰ ਦੂਰ ਮੋਸਟਲੀ ਜ਼ਿਆਦਾਤਰ ਲੋਕਾਂ ਦੇ ਆਪਦੀਆਂ ਜ਼ਮੀਨਾਂ 'ਚ ਹੀ ਘਰ ਪਾਏ ਹੋਏ ਨੇ। ਹਰੇਕ ਦੀ ਰਿਹਾਇਸ਼ ਆਪਦੀ ਜ਼ਮੀਨ 'ਚ ਹੀ ਆ, ਜਿਵੇਂ ਕਿਸੇ ਦਾ ਤੀਹ ਚਾਲੀ ਪੰਜਾਹ ਕਿੱਲੇ, ਜਿਹਨੇ ਹੁਣ ਜਿੰਨਾ ਟੱਕ ਆ ਉਹਦੇ ਹਿਸਾਬ ਨਾਲ ਲੋਕਾਂ ਦੇ ਜ਼ਮੀਨਾਂ 'ਚ ਘਰ ਨੇ। ਇਹ ਚੀਜ਼ ਮੈਨੂੰ ਅਲੱਗ ਜਿਹੀ ਲੱਗੀ ਇੱਧਰਲੇ ਪਾਸੇ ਆ ਕੇ। ਵੈਸੇ ਏਰੀਆ ਵਧੀਆ ਸਾਫ ਸੁਥਰਾ ਅਬੋਹਰ ਏਰੀਆ। ਤੇ ਆਇਆ ਪਹਿਲੀ ਵਾਰ ਮਲੋਟ ਤੱਕ ਜ਼ਰੂਰ ਆਏ ਆ ਅੱਗੇ, ਤੇ ਇਹ ਚੀਜ਼ਾਂ ਥੋੜ੍ਹੀਆਂ ਡਿਫਰੈਂਟ ਲੱਗੀਆਂ ਵੀ ਮਕਾਨ ਸਭ ਦੀ ਰਿਹਾਇਸ਼ ਖੇਤਾਂ 'ਚ ਹੀ ਆ ਤਕਰੀਬਨ। ਲਓ ਵੀ ਮਿੱਤਰੋ ਪਿਆਰਿਓ, ਮਲੋਟ ਸ਼ਹਿਰ ਹੋ ਗਿਆ ਪਾਰ, ਚੜ੍ਹ ਗਏ ਆ ਬਠਿੰਡਾ ਰੋਡ ਤੇ। ਵੱਜ ਗਏ ਤਕਰੀਬਨ ਸਾਢੇ ਸੱਤ ਤੇ ਹੁਣ ਟਾਰਗੇਟ ਤਾਂ ਪਿੰਡ ਹੀ ਦਿੰਦਾ। ਹੁਣ ਹੁਣ ਪਟਿਆਲੇ ਨੂੰ ਅੱਜ ਨਹੀਂ ਲੰਘਣਾ ਸਿੱਧੇ, ਹੁਣ ਅੱਜ ਜਾਊ ਗੱਡੀ ਰਾਣੀ ਕਰਮਾਂ ਵਾਲੀ ਪਿੰਡ।
ਗਾਉਂ।
ਘਰੇ ਰੈਸਟ ਕਰਾਂਗੇ ਅੱਜ ਦੀ ਰਾਤ, ਕੱਲ੍ਹ ਨੂੰ ਫਿਰ ਗੱਡੀ ਜਾਊਗੀ ਪਟਿਆਲੇ ਮਾਲ ਲਾਉਣ, ਕਿਉਂਕਿ ਹੁਣ ਫਿਰ ਜੇ ਸਿੱਧਾ ਬਰਨਾਲੇ ਤੋਂ ਪਟਿਆਲੇ ਨੂੰ ਜਾਂਦੇ ਆ, ਕਰੀਬ ਸੌ ਕੁ ਕਿਲੋਮੀਟਰ ਇੱਧਰੋਂ ਡਿਸਟੈਂਸ ਪੈ ਜਾਣਾ, ਤੇ ਰਾਏਕੋਟ ਤੋਂ ਪਟਿਆਲਾ ਵੀ ਸੌ ਕੀ ਆ, ਬਸ ਉਹ ਵਿਚਾਲੇ ਪੈਂਤੀ ਕਿਲੋਮੀਟਰ ਦਾ ਗੇੜ ਹੀ ਵਧਣਾ, ਕਿਉਂਕਿ ਜੇ ਬਰਨਾਲੇ ਤੋਂ ਸਿੱਧਾ ਜਾਂਦੇ ਆ ਤਾਂ ਵੀ ਸੌ ਰਾਏਕੋਟ ਨੂੰ ਤਾਂ ਆਉਣਾ ਹੀ ਆ, ਆ ਪੈਂਤੀ ਕਿਲੋਮੀਟਰ ਹੀ ਸਾਨੂੰ ਵੱਧ ਪੈਣਾ ਬਸ। ਤੇ ਉਸ ਕਰਕੇ ਫਿਰ ਆਪਣਾ ਹੀ ਤਾਂ ਆਦਤ ਹੀ ਆ ਬਈ, ਆਪਾਂ ਨਹੀਂ, ਆਪਾਂ ਤਾਂ ਦੋ ਸੌ ਕਿਲੋਮੀਟਰ ਤੋਂ ਵੀ ਖਿੱਚ ਕੇ ਘਰੇ ਆ ਵੱਜੀਦਾ। ਆਪਾਂ ਕਿੰਨੇ ਦੇ ਨਿੱਕੇ?
ਆਪਾਂ ਹੈਗੇ ਆ ਪੰਤਾਲੀ ਤੇ।
ਦੇਖੋ ਜੀ, ਸਾਨੂੰ ਉਹ ਗੱਡੀ ਕੱਟ ਗਈ, ਅਸੀਂ ਪੰਤਾਲੀ ਪੰਜਾਹ ਤੇ ਜਾ ਰਹੇ ਹਾਂ ਤੇ ਉਹ ਗੱਡੀ ਸਾਨੂੰ ਕੱਟ ਕੇ ਹੋ ਗਈ ਤਿੰਨ ਟੈਰੀ।
ਆਪਣੀ ਪੰਜਾਹ ਤੇ ਹੁੰਦੀ ਆ, ਪੰਜਾਹ ਤੇ ਹੁੰਦੀ ਹੈ ਜਨਾਬ।
ਅਸੀਂ ਬਠਿੰਡੇ ਪਹੁੰਚਣ ਵਾਲੇ ਹਾਂ ਤੇ ਦਸ ਕਿਲੋਮੀਟਰ ਪਿੱਛੇ ਹੋਵਾਂਗੇ ਸ਼ਾਇਦ।